ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਮੌਸਮ ਬਹੁਤ ਫਰਕ ਪੈ ਗਿਆ, ਬੱਦਲਬਾਈ ਹੋਈ ਵੀ ਆ, ਇਹਦੇ ਕਰਕੇ ਟਾਈਲਾਂ ਵਾਲੇ ਵੀ ਅੱਜ ਬਹੁਤ ਸੱਜਰੇ ਆ ਗਏ। ਕੱਲ ਦਾ ਸੀਮੈਂਟ ਘੋਲ ਕੇ ਰੱਖਿਆ ਵਾ ਤਾਂ ਇਹਨਾਂ ਨੇ, ਕਹਿੰਦੇ ਜੇ ਮੀਂਹ ਪੈ ਗਿਆ ਕੰਮ ਖਰਾਬ ਹੋ ਜੂ, ਤਾਂ ਫਿਰ ਹੁਣ ਟਾਈਲਾਂ ਸੱਜਰੇ ਲਾਉਣ ਲੱਗ ਗਏ। ਅੱਜ ਸੱਤ ਵਜੇ ਹੀ ਆ ਗਏ। ਮੀਂਹ ਕਰਕੇ ਡਰਦਾ ਫੋਰਮੈਨ ਵੀ ਅੱਜ ਸੱਤ ਵਜੇ ਆ ਗਿਆ ਵੀ ਸੀਮੈਂਟ ਭੱਜ ਜੂ।
ਆ ਮਾਲਕਾਂ ਦਾ ਨੁਕਸਾਨ ਕਰਨਾ ਹੈ।
ਨਾ ਨੁਕਸਾਨ ਤਾਂ ਉਹ ਤਾਂ ਤੇਰੀ ਗੱਲ ਠੀਕ ਆ, ਬਾਕੀ ਤੇਰਾ ਕੰਮ ਦੂਏ ਦੂਏ ਬੰਦੇ ਕੰਮ ਖਰਾਬ ਕਰ ਗਏ। ਜਿਹੜੀ ਤਾਂ ਇੰਨੀ ਸੈਨਾ ਬੁਲਾ ਲਈ ਤੀ, ਫਟਾ ਦੀ ਫਟ ਵੀ ਕੰਮ ਨਿਬੇੜ ਦੂੰਗੇ, ਪਰ ਕਿੱਥੇ ਉਹਨਾਂ ਤੇਰਾ ਕੰਮ ਪਿੱਛੇ ਪਾ ਗਏ ਉਹ। ਇਹਤੇ ਬਾਅਦ ਜਾਣਾ ਇਹਨੇ ਰਾਜੇ ਬਾਈ ਕੀ ਨਹੀਂ ਕਹਿੰਦਾ, ਬਾਕੀ ਦੇਖਦੇ ਆ। ਹੂੰ
ਸੈਨਾ ਖਰਾਬ ਨਿਕਲੀ।
ਹਾਂ, ਉਹ ਸੈਨਾ ਖਰਾਬ ਕਰ ਗਈ, ਨਹੀਂ ਤਾਂ ਕੰਮ ਸੋਹਣਾ ਖਿੱਚ ਹੋ ਗਿਆ ਤਾਂ। ਉਹਦੇ ਨਾਲੋਂ ਵੱਧ ਤਾਂ ਤੁਸੀਂ ਖਿੱਚਦਾ ਦੋਹਾਂ ਨੇ। ਚਲ ਅੱਜ ਐਂ ਮੌਸਮ ਠੰਡਾ, ਪੱਖਾ ਲਾਉਣ ਦੀ ਲੋੜ ਨਹੀਂ ਹੁਣ, ਮੌਸਮ ਦਾ ਬਹੁਤ ਫਰਕ ਪੈ ਗਿਆ। ਪਰ ਤੁਸੀਂ ਆ ਗਏ, ਸਾਡੇ ਬੰਦੇ ਨਹੀਂ ਆਏ ਅੱਜ, ਉਹ ਦੂਏ ਪਾਸੇ ਫਰਾਰ ਹੋ ਗਏ, ਉਹ ਗਏ ਵੀ ਬਜਰੀ ਤਾਰਨ। ਚਲੋ ਦੇਖਦੇ ਆ ਜੀ ਕਦ ਪਾਉਂਦੇ ਆ ਉਹ। ਬਾਕੀ ਟਾਇਰ ਲੱਗੇ ਤੇ ਦੇਖਦੇ ਕਹੇ ਜੀ ਲੱਗਦੀ। ਲਓ ਜੀ, ਅੱਜ ਵਿਹਲੇ ਹੋਣ ਲੱਗ ਗਈਆਂ। ਇੱਧਰ ਤੇ ਲੱਕੜੀਆਂ ਚੱਕ ਕੇ ਕੁਛ ਉਹ ਖੁਰਲੀ ਚ, ਕੁਛ ਇੱਧਰ ਨੂੰ ਜਾ ਰਹੀਆਂ ਹੁਣ ਪਾਥੀਆਂ ਪੁੱਥੀਆਂ। ਮੈਂ ਕਿਹਾ ਵੀ ਪਾਥੀਆਂ ਇੱਧਰ ਪੜਛੱਤੀ 'ਤੇ ਲਾ ਦੋ। ਅੱਗੇ ਤਾਂ ਕੁਹਾਰੀਆਂ ਲਾਏ ਕਰਦੇ ਤੇ ਹੁਣ ਤਾਂ ਕੋਈ ਕੁਹਾਰੀਆਂ ਵਾਲਾ ਵੀ ਟਾਈਮ ਨਹੀਂ ਹੈਗਾ। ਉਹ ਜਿਹੜੀ ਜਗ੍ਹਾ ਉੱਪਰ ਮੈਂ ਕਿਹਾ ਉੱਥੇ ਲਾ ਦਿੰਦੇ ਆ ਇੱਕਣੇ ਬੋਰੀਆਂ 'ਚ ਪਾ ਕੇ। ਜਿਹੜਾ ਪਹਿਲਾਂ ਰੱਖੀਆਂ ਤੀਆਂ ਇਹਨਾਂ ਨੂੰ ਪੰਜ ਸਾਲ ਹੋ ਗਏ ਮੁਲਾਦੀ ਪਈਆਂ ਨੂੰ, ਚਾਰ ਪੰਜ ਸਾਲ ਕਿਸੇ ਨੇ ਵਰਤੀ ਨਹੀਂ, ਨਾ ਕੋਈ ਫੂਕਦਾ ਪਾਥੀ ਨਾ ਕੋਈ ਬਾਲਦਾ। ਚੁੱਲ੍ਹੇ ਬਣਾ ਲੈਣੇ ਬਥੇਰੇ, ਪਰ ਦੇਖਦੇ ਆ ਹੁਣ ਐਤਕੀ ਨੰਬਰ ਲੱਗਦਾ ਕਿ ਨਹੀਂ ਲੱਗਦਾ ਇਹਨਾਂ ਦਾ। ਰੱਖ ਲਾ ਪਹਿਲਾਂ ਉੱਪਰ ਪੌੜੀ ਲਿਆ, ਪੌੜੀ ਲਿਆ ਕੇ ਉੱਪਰ ਟਕਾ ਦੇ ਸਾਰੀਆਂ ਹੀ ਜਿੰਨੀਆਂ ਹੈਗੀਆਂ ਇਹ, ਜਿੰਨੇ ਥੈਲੇ ਹੈਗੇ। ਜਿਹੜਾ ਕੋਈ ਗਿੱਲੀ ਦਿਖੀ ਦੇਖ ਲਈ ਦੇਵਰਾਜ, ਗਿੱਲਾ ਤਾਂ ਨਹੀਂ ਕੋਈ? ਚੱਕ ਲਓ ਸਾਰੀਆਂ ਹੀ ਜਿੰਨੀਆਂ ਹੈਗੀਆਂ ਇਹ। ਇਹਨੂੰ ਅੱਜ ਕਬਾੜ ਨੂੰ ਸਾਫ਼ ਕਰੀਏ, ਕਰਕੇ ਲਾਈਏ ਕੋਈ ਸਬਜ਼ੀ ਭਾਜੀ ਖਾਣ ਨੂੰ। ਲਓ ਜੀ, ਕੱਲ ਪੁੱਠਾ ਪੰਗਾ ਛੇੜਤਾ ਭਈਏ ਨੇ ਟੀਨ ਪਰ, ਦੂਈ ਟੀਨ ਮਾਰੀ ਥੱਲੇ ਤੇ ਰੱਖਣ ਲੱਗੇ ਨੇ, ਉਹਦੀ ਜਗ੍ਹਾ ਟੀਨ ਪਾਉਣ ਲੱਗੇ ਇੱਕ ਜੋੜ ਪਾ ਕੇ ਐਡਾ ਮੋਗਾ ਕੱਢਤਾ। ਗੈਲ ਸਾਡਾ ਬੰਦਾ ਤਾਂ ਦੋਨੇ ਤੇ ਪਤਾ ਨਹੀਂ ਕਿਆ ਕਰਿਆ ਕਿਆ ਨਹੀਂ ਇਹਨਾਂ ਨੇ। ਹੈ ਕਿਆ ਕਰਿਆ?
ਉਹ ਉੱਪਰ ਨੂੰ ਟੀਨ ਸਿੱਧੀ ਤਿੱਖੀ ਆ, ਉਹ ਲੋਹੇ ਵਾਲੀਆਂ, ਉਹ ਆਏ ਆ ਕੇ ਵਿੱਚ ਵਿੱਚ ਉਹ ਵਿੱਚ ਵੱਜਦੀ ਸਾਰੇ ਟੁੱਟ ਗਈ।
ਉਹਦਾ ਟੁੱਟਣਾ ਹੀ ਹੈ, ਵੱਜਦੀ ਸਾਰ ਗਲੀ। ਚੱਲ ਕੋਈ ਨੀ, ਆ ਟੋਟਾ ਪਾ ਦੇਣਾ ਆਪਾਂ ਨੇ, ਕਰ ਦੇਣਾ ਲੋਟ, ਮੋਗਾ ਬੰਦ। ਹਾਂ, ਛਿੱਲ ਲੈ ਥੋੜਾ ਥੋੜਾ ਇਹਨੂੰ, ਬਸ ਬਹੁਤ ਇਹਨਾਂ ਨੇ ਸਾਰੀ ਛਿੱਲ ਲੈ ਦੂਈਆਂ ਵੀ ਉੱਪਰ ਵੀ। ਹਾਂ ਹਾਂ, ਹੌਲੀ ਨੀਚ ਨਾ ਉਂਗਲੀ ਕੱਢ ਦੀ।
ਹੂੰ, ਨਾਲੇ ਹੈ ਚਾਨਣਾ ਵਧੀਆ ਥੱਲੇ ਨੂੰ ਤਾਂ ਨਹੀਂ ਜੇ ਰੱਖਣੀ ਸੀ।
ਮੀਂਹ ਦਾ ਪੰਗਾ ਏ।
ਪੰਗਾ ਤਾਂ ਮੀਂਹ ਦਾ ਹੀ ਆ। ਹੂੰ, ਬਾਈ ਨੇ ਨਹੀਂ ਕਿ ਪੱਟ ਲੈ। ਹਾਂ ਠੀਕ ਹੈ, ਠੀਕ ਹੈ, ਪੱਟ ਲੈ। ਚੱਲ ਹੋ ਗਿਆ, ਨਟ ਫਿਰ ਖੁੱਲ ਗਏ ਤੇ।
ਆਹ ਵਾਲੇ ਨਟ ਛੋਟੇ ਆ ਜੀ, ਇਹ ਵਿੱਚ ਹੀ ਨਿਕਲ ਜਾਂਦਾ। ਹੁਣ ਆਹ ਪਾਇਆ ਇੱਥੇ, ਇੱਥੇ ਪਹਿਲਾਂ ਹੈ ਨਹੀਂ ਇੱਥੇ।
ਅੱਛਾ ਆਹੋ
ਆ ਨਵੇਂ ਪਾਤੇ, ਹੁਣ ਨਹੀਂ ਕਿਤੇ ਜਾਂਦੇ, ਬਾਹਰ ਨਹੀਂ ਜਾਂਦੇ।
ਠੀਕ ਆ। ਹੁਣ ਘੁੰਮਦੀਆਂ ਫਿਰਦੀਆਂ ਇੰਨੀ ਕੁ ਜਗ੍ਹਾ 'ਚ ਤਿੰਨੇ
ਹਾਂਜੀ ਠੀਕ ਹੈ, ਠੀਕ ਹੈ।
ਹੈਂ। ਹੂੰ, ਚੱਲ ਆਪਣਾ ਖਾਣਾ ਆਪਣਾ ਪੀਣਾ ਸਾਰੇ ਪਾਸੇ ਹੈਂ।
ਸਾਰਾ ਅਲੱਗ ਆਪਣਾ, ਸਾਰਾ ਇਹਨਾਂ ਦਾ ਅਲੱਗ ਆਪਣਾ ਇਲਾਕਾ ਹੈ ਇਹ।
ਆਹੋ ਦਿਨ ਦੇ ਅੰਦਰ ਆ, ਬਾਹਰ ਤਾਂ ਉੱਥੇ ਬੰਦ ਹੀ ਕਰਨੀਆਂ ਫੇਰ।
ਬਾਹਰ ਤਾਂ ਕੱਢਦੇ ਕਰਦੇ
ਹੂੰ, ਹਵਾ ਬਹੁਤ ਵਧੀਆ ਆਉਂਦੀ ਟਾਕੀ ਚ ਨੂੰ।
ਉਹ ਤਾਂ ਹੈ।
ਇਹਨੂੰ ਚਾਬੀ ਕਾ ਕਰ ਦੇਣਾ ਸਾਰਿਆਂ ਨੂੰ।
ਫਿਰ ਵਿੱਚ ਹੀ ਨਿਕਲ ਜੂਗਾ ਯਾਰ, ਆਹ ਵਿੱਚ ਹੀ ਨਿਕਲ ਗਿਆ ਪਹਿਲਾਂ ਹੁਣ।
ਚੱਲ ਬਾਸ਼ਲ ਪਾਈ ਦੀ ਹੈ ਨਾ ਥੱਲੇ, ਬਾਸ਼ਲਾਂ ਪਈਆਂ ਤੇਰੇ ਕੋਲ,
ਹਾਂ
ਬਾਸ਼ਲ ਪਾ ਕੇ ਕੱਸ ਦੇ।
ਠੀਕ।
ਬਾਕੀ ਦੇਖਦੇ ਉੱਧਰ ਕਿੰਨਾ ਕੁ ਸਾਫ ਸਫਾਈਆ ਹੋਇਆ। ਆ ਵੀ ਕਰਤਾ ਸਾਫ ਸਫਾਈਆ, ਲੋਹੇ ਦੇ ਰਹਿ ਗਏ ਗਾਡਰ ਪੰਜ ਚਾਰ ਕਹਾ ਜਿਹੜਾ ਸਮਾਨ ਆ। ਮਸਾ ਏਰੀਆ ਦਿਖਿਆ ਹਾ ਅੱਜ ਬਈ ਕਿਆ ਕੁਛ ਹੈ। ਚੱਕ ਲਿਆ ਫੱਟੇ, ਉੱਪਰ ਰੱਖ ਦਈਏ ਇਹਨਾਂ ਨੂੰ। ਰੇਤਾ ਵੀ ਮੁੱਕ ਗਿਆ, ਇੱਕ ਰੇਹੜੀ ਲਿਆਉਣੀ ਪੈਣੀ ਟੈਲਾਂ ਵਾਲੇ ਵਾਸਤੇ। ਅੱਜ ਟੈਲਾਂ ਵਾਲਾ ਛੁੱਟੀ ਕਰ ਗਿਆ ਦੁਪਹਿਰੇ ਤੇ, ਕਹਿੰਦਾ ਵਿਆਹ ਏ। ਪਹਿਲਾਂ ਸਵੇਰੇ ਸੱਤ ਵਜੇ ਆ ਗਿਆ, ਇੱਧਰ ਲਾਤੀਆਂ ਸਾਰੀਆਂ ਲੱਕੜੀਆਂ ਇਹ, ਫਿਰ ਉਹਤੇ ਬਾਅਦ ਛੁੱਟੀ ਕਰ ਗਿਆ, ਕਹਿੰਦਾ ਵਿਆਹ ਜਾਣਾ। ਮੈਂ ਕਿਹਾ ਚੱਲ ਕੋਈ ਨਹੀਂ, ਰੱਖੀ ਜਾਓ ਉੱਥੇ, ਬਾਅਦ ਚ ਲੋਟ ਕਰਕੇ ਉੱਪਰ ਲਾ ਦੇਣੇ ਛੱਪੜ ਛੱਤੀ ਦੇ। ਪੇਟੀਆਂ ਪੂਟੀਆਂ ਸਭ ਲੋਡ ਕਰਕੇ ਲਾਤੇ ਢੋਲ। ਜਿਹੜੇ ਸਾਫ਼ ਤੇ ਫੱਟੇ ਉਹ ਅਲੱਗ ਰੱਖ ਲੈਣੇ, ਜਿਹੜੇ ਟੁੱਟੇ ਪਏ ਆ ਉਹ ਅਲੱਗ। ਹਾਂ ਅਲਮਾਰੀ ਤੇ ਕੰਮ ਲੰਦਾ ਬੰਦਾ ਪੂਰਾ, ਭਰਤੇ ਸਾਰੇ ਨਟ ਬੋਲਟ ਉਹਦੇ ਵਿੱਚ।
ਦਵਾਈ ਸਭ ਤੋਂ ਜ਼ਿਆਦਾ ਸਮਾਨ ਸੰਭਾਲਿਆ ਹੋਇਆ ਹੈ।
ਉਹ ਤਾਂ ਫਿਰ ਲਾਈਨ ਸਿਰ ਲੱਗ ਗਿਆ ਨਾ, ਤਾਂ ਸਮਾਨ ਇੰਨਾ ਵਧੀਆ ਆਉਂਦਾ ਉਹਦੇ 'ਚ। ਚੱਲ ਲਓ ਜੀ, ਇੱਧਰ ਵੀ ਹੋ ਗਈ ਸਫਾਈ, ਦੋ ਰਹਿ ਗਈਆਂ ਗੇਟ ਅਤੇ ਗਰਿੱਲਾਂ। ਚੱਲਦਾ ਕੰਮ ਹੁਣ। ਕੋਈ ਸਬਜ਼ੀ ਭਾਜੀ ਦੇਖਦੇ ਲਾਉਣ ਨੂੰ ਉਰੇ ਬਣਾਉਂਦੇ ਵਧੀਆ ਜੈਨ। ਇੱਧਰ ਵੀ ਸਾਰਾ ਕੰਪਲੀਟ ਹੋ ਗਿਆ। ਹੁਣ ਸਮਾਨ ਲਿਆਈਏ, ਘਲਾੜੀ ਉੱਧਰ ਖੜੀ ਆਪਣੀ ਇੱਕ ਗੰਨੇ ਵਾਲਾ ਫੱਟਾ ਚੱਕ ਕੇ ਲਿਆਈਏ, ਦੇਖਦੇ ਆ ਕਿਆ ਹਾਲ ਵਿੱਚ ਆ। ਲਿਆ ਕੇ ਅੰਦਰ ਰੱਖੀਏ, ਉਹਨਾਂ ਨੂੰ ਟਿਕਾਣੇ ਲਾਈਏ। ਬਾ ਉੱਪਰ ਪਤੇ ਚੱਕ ਲਾ ਦੇਵਰਾਜ, ਆਹ ਬਾਕੀ ਤਾਂ ਫਿਰ ਪੱਟ ਕੇ ਚੱਕਾਂਗੇ ਸਾਰਾ ਹੀ। ਜਾਂ ਤਾਰਿਆ ਉਹ ਇਹਨੂੰ ਤਾਰ ਕੇ ਆ ਗੇਟ ਵੀ ਕਰੀਏ ਪਾਸੇ, ਗੇਟ ਮੂਹਰੇ ਪਜਾਈਏ। ਹਾਂ ਗੇਟ ਅੱਗੇ ਭਜਾ ਦੇਣਾ, ਫਿਰ ਨਾਲੇ ਘਲਾੜੀ ਚੱਕ ਲਿਆਈ ਉਧਰ ਤੇ। ਚੱਕ ਲਓ, ਬਜਰੀ ਚੱਕਣੀ ਪੈਣੀ ਇਹਦੇ 'ਚ, ਬਜਰੀ ਬਹੁਤ ਆ। ਮਿੱਟੀ ਦਾ ਟੱਕ ਟੱਕ ਚੱਕਣਾ ਪੈਣਾ ਇੱਕ ਇੱਕ। ਹਾਂ, ਇੰਨੀ ਇੰਨੀ ਮਿੱਟੀ, ਦੋ ਦੋ ਇੰਚ, ਤਿੰਨ ਤਿੰਨ। ਆ ਬਜਰੀ ਤਾਂ ਦੇ ਕਿੰਨੀ ਪਈ ਆ ਵਿੱਚ, ਤਾਂ ਇਹ ਸਾਰੀ ਚੱਕ ਹੋਣੀ ਆ, ਨਹੀਂ ਨੇ ਫਿਰ ਵਿੱਚੇ ਰਹਿ ਜਾਣਾ। ਲਓ ਜੀ, ਚੱਲ ਪਿਆ ਸਮਾਨ ਅੱਜ ਆਪਣੇ ਘਰ ਨੂੰ। ਫੱਟਾ ਇੱਧਰ ਪਿਆ ਤਾਂ ਜਗਦੀਪ ਕਿ ਨਹੀਂ, ਟਰਾਲਾ ਵੀ ਉਹ ਖੜਾ ਵਿਚਾਰਾ ਹਲੇ, ਹਲ ਵੀ ਆ ਪਏ ਆ, ਸਾਰਾ ਕੁਝ ਖਿਲਾਰਿਆ ਪਿਆ। ਫੱਟਾ ਘਲਾੜੀ ਪਾ ਲਈ, ਇਹਦੇ ਵਿੱਚ ਪਾ ਦੋ।
ਕਰਨਾ ਡੇਡਾ।
ਚੱਲ ਥੱਲੇ ਰੱਖ ਕੇ ਚੱਲ, ਥੱਲੇ ਰੱਖ, ਉਹਨੇ ਥੱਲੇ ਕਰ ਲੈ।
ਖੜ ਜਾ, ਖੜ ਜਾ।
ਚੱਲ ਚੱਲ, ਹਾਂ ਚੱਲ ਚੱਲ ਚੱਲ,
ਮਾਰ ਹੋਰ। ਬਸ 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 ਬਸ।
ਬਸ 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 ਬਸ, ਛੱਡ ਦੇ। ਚੱਲ ਹੌਲੀ ਹੌਲੀ ਮਗਰ ਆ ਜਾਓ,
ਹਾਂਜੀ, ਪਿੱਛੇ ਪਿੱਛੇ ਆ ਗਏ, ਚਲੋ।
ਦੇਖਦੇ ਰਹੋ।
ਹਾਂਜੀ।
ਚੱਲੀਏ ਫਿਰ ਬਾਅਦ ਵਿੱਚ। ਹਲ ਵੀ ਲੈ ਕੇ ਜਾਂਦੇ ਆ, ਟਰਾਲਾ ਵੀ ਲੈ ਕੇ ਜਾਂਦੇ ਆ ਜੀ। ਹਲ ਟਰਾਲਾ ਲਾਉਂਦੇ ਆ ਟਿਕਾਣੇ, ਸਾਰਾ ਕੁਝ ਹੌਲੀ ਹੌਲੀ। ਲਓ ਜੀ, ਇਹ ਵੀ ਹੁਣ ਬੱਤ ਆ ਗਿਆ ਨਾ, ਬੂਟਿਆਂ ਵਾਲਾ ਖੇਤ ਆਪਣਾ। ਇਹ ਚ ਵੀ ਬੀਜੀਏ ਹੁਣ ਚਰੀ ਬਾਜਰਾ ਕੱਲ ਨੂੰ। ਬਾਹਰ ਬਾਹਰ ਸੁੱਕ ਗਿਆ, ਬੂਟਿਆਂ ਦੀ ਜੜ੍ਹਾਂ 'ਚ ਸੁੱਕ ਗਿਆ, ਇੱਧਰ ਗਿੱਲਾ ਪਿਆ, ਆਹੀ ਫਰਕ ਰਹਿੰਦਾ ਬੂਟਿਆਂ ਦਾ। ਬਾਕੀ ਹੁਣ ਬੀਜਦੇ ਆ ਇਹਦੇ 'ਚ ਕੱਲ ਨੂੰ ਬਾਜਰਾ, ਛੇ ਸੌ ਰੁਪਏ ਕਿਲੋ ਵਾਲਾ ਲਿਆ ਕੇ ਰੱਖਿਆ ਵਾ, ਉਹ ਬੀਜ ਦੇਣਾ ਜਿਹੜਾ ਹੋਇਆ ਉਹ ਸਹੀ। ਹੁਣ ਬਾਕੀ ਮੀਂਹ ਵੀ ਦੱਸਿਆ ਵਾ ਕੱਲ ਨੂੰ, ਦੇਖਦੇ ਆ ਪੈਂਦਾ ਕਿ ਨਹੀਂ ਪੈਂਦਾ, ਉਹ ਤਾਂ ਰੱਬ ਜਾਣਦਾ ਹੁਣ। ਪਰ ਹੁਣ ਕਹਿੰਦੇ ਵੀ ਮੌਸਮ ਠੰਡਾ ਦੱਸਿਆ ਵਾ ਕੱਲ ਤੇ ਬਾਅਦ ਕੱਲ ਨੂੰ। ਅੱਜ ਜਿਹੜਾ ਦਿਨ ਤਾਂ ਲਾਸਟ ਕਹਿੰਦੇ ਗਰਮੀ ਦਾ ਪੈ ਲਿਆ, ਵੀ ਹੁਣ ਥੋੜਾ ਜਿਹਾ ਮੌਸਮ ਦਾ ਫੇਰ ਹੀ ਫਰਕ ਪੈ ਜਾਣਾ। ਦੇਖਣਾ ਹੁਣ ਕੱਲ ਚਾਲੀ ਬਿਆਲੀ ਡਿਗਰੀ ਟੈਂਪਰੇਚਰ ਤਾਂ, ਅੱਜ ਫੇਰ ਵੀ ਸੈਂਤੀ ਅਠੱਤੀ ਦਾ, ਕੱਲ ਨੂੰ ਹੋਰ ਮੌਸਮ ਦਾ ਫਰਕ ਪੈ ਜਾਣਾ ਬਈ ਤੀਹ ਬੱਤੀ ਰਹਿ ਜੂ। ਮੈਂ ਚਲੋ ਵਧੀਆ, ਗਰਮੀ ਦਾ ਘਟੇ, ਮੀਂਹ ਪੈ ਜਾਵੇ ਥੋੜਾ ਜਿਹਾ, ਨਾਲੇ ਜੀਰੀਆਂ ਨੂੰ ਆਰਾਮ ਰਹੂਗਾ। ਜਿਹੜੀ ਪਹਿਲਾਂ ਜੀਰੀ ਲਾਉਂਦੇ ਤੇ ਅਗੇਤੀ, ਉਹਨਾਂ ਨੂੰ ਵੀ ਫਰਕ ਪੈ ਜੂ ਥੋੜਾ ਜਿਹਾ, ਜਿਹੜਾ ਪੱਤਾ ਮੁੱਚਦਾ ਤਾਂ। ਬਾਕੀ ਦੇਖਦੇ ਆ ਜੀ ਹੁਣ ਕਿਆ ਬਣਦਾ ਮੌਸਮ ਦਾ, ਕੱਲ ਨੂੰ ਲੱਗ ਜੂ ਪਤਾ। ਅੰਬੀਆਂ ਵੀ ਐਤਕੀ ਪੂਰੀਆਂ, ਅਚਾਰ ਪਾਉਣ ਦਾ ਵੀ ਟਾਈਮ ਆ ਗਿਆ ਇਹਨਾਂ ਦਾ ਹੁਣ। ਦੇਖਦੇ ਇੱਕ ਅੱਧੇ ਦਿਨ ਚ ਅਚਾਰ ਵੀ ਪਾਈਏ ਅੰਬੀਆਂ ਦਾ।
ਹੋਰ ਫੇਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਵਧੀਆ ਵਧੀਆ।
ਪਾਣੀਓ ਪਾਣੀ ਕਰਤਾ ਤੁਹਾਡੇ ਏਰੀਏ 'ਚ ਤਾਂ ਯਾਰ।
ਲੈ ਬਹੁਤ ਏਰੀਆ ਖੁੱਲਾ ਸਾਲੇ ਸੱਤ ਕਿੱਲੇ ਆ, ਬਾਕੀ ਤਾਂ ਬੂਟੇ ਬੂਟੇ ਹੀ ਆ ਸਾਲੇ। ਸੱਤ ਅੱਠ ਕਿੱਲੇ ਹੋਣੇ, ਦਸ ਹੋਊਗੇ ਵੱਧ ਵੱਧ, ਫੇਰ ਬਾਕੀ ਤਾਂ ਬੂਟਾ ਹੀ ਆ ਸਾਰਾ।
ਇੰਨੇ ਵੀ ਨਹੀਂ ਹੈਗੇ।
ਹਾਂ ਮੰਨ ਕੇ ਯਾਰ ਤਿੰਨ ਕਿੱਲੇ ਆ ਪੱਟ ਲਾ ਲਾ, ਤਿੰਨ ਤਿੰਨ ਤੇ ਚਾਰ ਕਿੱਲਿਆਂ ਦੀ ਲਾ ਲਾ।
ਹਾਂ ਆ ਮ ਤਿੰਨ ਕਾ ਹੋਏ
ਆਹ ਚਾਰ ਚਾਰ ਤੇ ਪੰਜ ਛੇ ਕਾਲੇ ਦੇ ਆ, ਉਹੀ ਦਸ ਕਿੱਲੇ ਗਏ ਆ, ਬਾਕੀ ਬੂਟਾ ਹੀ ਆ ਸਾਰਾ ਹੀ।
ਬੂਟਾ ਹੀ ਜ਼ਿਆਦਾ ਹੈ ਆਪਣੇ ਏਰੀਏ 'ਚ, ਉਹੀ ਬੂਟਾ ਬਹੁਤ ਆ।
ਹੋਰ
ਕਿਆ ਕਹਿੰਦੀ ਪਨੀਰੀ?
ਪਨੀਰ ਤਾਂ ਮੇਰੀ ਹੋਈ ਵੀ ਆ, ਮੈਂ ਛੱਡ ਦੇਣਾ ਅੱਜ, ਅੱਜ ਛੱਡ ਦੇਣਾ ਰਾਤ ਨੂੰ।
ਕਾ ਛੱਡਣਾ ਪਾਣੀ? ਛੱਡ ਦੇਣਾ ਅੱਜ ਸੰਗਰਾਂਦ ਵਾਲੇ ਦਿਨ।
ਹੋਰ
ਆ ਤੇਰੇ
ਛੱਡ ਦੇਣੀ ਆ ਮੋਟਰ ਅੱਜ।
ਮੈਂ ਪਨੀਰੀ ਤਾਂ ਵਧੀਆ ਖੜੀ ਆ।
ਪਨੀਰ ਦਾ ਦੇ ਲਾ ਕੱਖ ਦਾ ਟੱਕਾ ਨਹੀਂ ਇੱਕ ਵੀ।
ਉਹ ਪਰਲੀ ਥੋੜੀ ਜਿਹੀ ਡੱਬੀ ਜਿਹੀ ਪੈ ਗਈ, ਗੱਲ ਮੀਂਹ ਪੈ ਗਿਆ ਤਾਂ ਹੈ ਤਾਂ ਹੀ ਦਿਖਦੀ ਆ ਉਹ ਡੱਬਾ ਜੇ ਪਈਆਂ ਵੀ ਉਹ ਚ।
ਮੀਂਹ ਪੈ ਗਿਆ ਸਾਲਾ ਪਰ, ਮੀਂਹ ਪੈ ਗਿਆ, ਮੀਂਹ ਪੈ ਗਿਆ।
ਮੱਕੀ ਵੀ ਵਧੀਆ ਹੋਇਆ ਜੀ।
ਮੱਕੀ ਸੋਹਣੀ ਐ ਇਹਨੂੰ, ਮੱਕੀ ਨੂੰ ਦੇਖਦਾ ਪਾਣੀ ਮੰਗਦੀ ਵੀ ਪਾਣੀ ਦਾ। ਹੁਣ
ਦਾਦੀ ਚ ਵੱਡਾ ਬੂਟਾ ਲਾਉਣਾ ਹੋਇਆ
ਅਜੇ ਤਾਂ ਮਹੀਨੇ ਵੀ ਲੱਗਣੇ ਆ ਜਾਂ।
ਕਿ ਤਾਂ ਨਾ ਪੰਦਰਾਂ ਦਿਨ ਨੂੰ ਲਾ ਕੇ ਤੁਸੀਂ ਪਾਸੇ ਹੋਣਾ, ਮੈਂ ਤੁਹਾਨੂੰ ਜਾਣਦਾ ਨਹੀਂ ਹੈਗਾ।
ਹਾਂ ਨਾ ਨਾ ਮਹੀਨੇ ਲਾਉਣੇ, ਮਹੀਨੇ ਨੂੰ ਆਹ ਪਨੀਰ ਇਹ ਨਹੀਂ ਗਿਆ ਜਾਂ ਐਨੇ ਨਹੀਂ ਜਿੱਥੇ ਜਿਹੜੀ ਲਾਉਣੀ ਉਰੇ।
ਲੈ ਉਹ ਤੁਹਾਨੂੰ ਮੈਨੂੰ ਪਤਾ ਪੰਜ ਤਰੀਕ ਆਉਣ ਨਹੀਂ ਦੇਣੀ ਤੁਸੀਂ ਅੱਜ ਤੇ ਵੀਹ ਦਿਨ ਨੂੰ ਜਾਹਾ ਲਿਖ ਕੇ ਲੈ ਲਾ।
ਹਾਂ
ਜੇ ਵੀਡੀਓ 'ਚ ਕਿਹਾ ਪੰਜ ਤਰੀਕ ਤੇ ਤਾਂ ਲੱਗੇ ਵੇ ਹੋਵੋਗੇ।
ਆਹ ਵੀਹ ਦਿਨ, ਵੀਹ ਦਿਨ ਪਏ ਆ, ਵੀਹ ਦਿਨ ਅਸੀਂ ਛੱਡਣੀ ਕਿਤੇ ਪਾ ਦੇਣੀ ਅਸੀਂ ਇਹ।
ਆਹੋ ਫਿਰ ਕੱਲ ਨੂੰ ਮੀਂਹ ਪੈ ਗਿਆ, ਤੁਸੀਂ ਪਰਸੋਂ ਚੌਥੇ ਨੂੰ ਪਤਾ ਨਹੀਂ ਕਹਿਣਾ ਛੇਤੀ ਵੱਢੋ ਯਾਰ, ਆ ਗਿੱਲਾ ਹੋ ਗਿਆ, ਪਾਣੀ ਲੱਗ ਗਿਆ। ਰਾਏ ਵਾਲੀ ਚਰੀ ਵਧੀਆ।
ਵਧੀਆ ਦਸ ਕੰਮ ਦੇ ਚਰੀ ਦੇ।
ਹਾਂ
ਇਹ ਕਹਿੰਦਾ ਮੈਂ ਟਾਲ ਪਰ ਛੱਡ ਦੇਣੀ, ਇਕੱਠੀ ਵਾਢ ਹੋ ਜੂਗੀ ਮੇਰੀ।
ਇੱਕ ਹੋਰ ਬੀਜ ਦੂੰਗਾ ਬਈ।
ਨਾ ਨਾ ਅਸੀਂ ਵਾਢ ਹੋਣੀ, ਵੱਢ ਵਾਲੀ ਹੈ।
ਉਹ ਆਹੋ ਫਿਰ ਉਹੀ ਇੱਕ ਵਾਰ ਹੋਰ ਬਈ।
ਹਾਂ ਹਾਂ
ਚੱਲ ਹੋਰ ਸੁਣਾ।
ਬਾ ਵਧੀਆ ਠੀਕ ਠਾਕ ਹੈ।
ਇਹ ਤਾਂ ਸਾਰੀ ਛੱਬੀ ਹੋ ਆ ਇਹ ਸਾਲਾ ਹੋਰ ਕੋਈ ਬੀਜ ਲਾਉਣਾ ਹੀ ਨਹੀਂ ਹੈਗਾ।
ਛੱਬੀ ਹੋ ਨਾ
ਜੈ ਬਾਬੂ ਰੇਲ ਮੇ ਜਾਂ ਜੇਲ ਮੇ।
ਲਾਉਣਾ ਹੀ ਨਹੀਂ ਛੱਬੀ ਹੈ
ਉਹ ਇਹਨਾਂ ਨੂੰ ਪਾਣੀ ਪੂਣੀ ਵੀ ਪਾ ਦੇ ਇਹਨਾਂ ਨੂੰ।
ਬੋਲੇ ਥੋੜੇ ਵੀਹ ਵਾਰੀ ਕਿਹਾ ਵੀ ਇਹਨੂੰ ਬਾਲਟੀ ਬਾਲਟੀ ਪਾਣੀ ਦੀ ਪਾ ਦੇ। ਹੁਣ ਆਉਣ ਤੇ ਇਹਨੂੰ ਕਹਿੰਦਾ ਬਾਲਟੀ ਪਾ ਦੇਣੀ ਪਾਣੀ ਦੀ ਜੀ।
ਹੋਰ ਕਾ ਸੁੱਕੇ ਪਏ, ਗਰਮੀ ਬਹੁਤ ਆ ਨਾ। ਆ ਪੰਜ ਸੱਤ ਦਿਨ ਹੋਰ ਆ ਬਸ।
ਹੂੰ
ਆ ਹੁਣ ਡੇਕ ਜਿਹੜੀ ਇੰਨੀ ਕਾ, ਜਿੱਦਾਂ ਹਫ਼ਤੇ ਨੂੰ ਮਾਨਸੂਨ ਆਉਣਾ, ਹੁਣ ਤਾਂ ਮਿਰਚਾਂ ਕਰਕੇ ਲੱਗੀ ਜਾਂਦਾ।
ਹੁਣ ਤਾਂ ਪਾਣੀ ਰੋਜ਼ ਲੱਗਦਾ। ਹਾਂ
ਇਹਨਾਂ ਦੇਖੀ ਅਸੀਂ ਕਿਹੜੀ ਸਪੀਡ ਦਾ ਵਧਣਾ। ਮੌਸਮ ਇਹੋ ਜਿਹੀ ਚੀਜ਼ ਆ, ਟੈਂਪਰੇਚਰ ਜਾਂ ਡਾਊਨ ਹੋਣਾ ਏ। ਕੱਲ ਤੇ ਮੌਸਮ ਦੱਸਿਆ ਵਾ ਵੀ ਹੁਣ ਠੰਡਾ ਏ।
ਆਹ ਤੂੰ ਤਾਂ ਸੁਰਤ ਹੀ ਨਹੀਂ ਹੈਗਾ ਹੈਗਾ ਉਹਨੂੰ ਕੱਢ ਦੇਣਾ ਜੱਟ ਜੱਟ ਹੀ ਕੱਟਦੇ ਭਾਈ, ਮੈਂ ਵੱਢਦੇ ਨਹੀਂ ਕੁਆੜੀ ਦੇ।
ਤੂੰ ਤਾਂ ਉਹ ਤੂੰ ਤਾਂ ਨਹੀਂ ਵਧੀਆ ਹੈਗਾ। ਆ ਤੂੰ ਤਾਂ ਉਹ ਵਧੀਆ ਹਲੇ ਡੇਕ, ਆਹ ਡੇਕ ਵੀ ਵਧੀਆ।
ਹੋਰ ਹੂੰ
ਐਤਕੀ ਫੇਰ ਚੱਕ ਕੇ ਲਿਆਉਂਗਾ ਉੱਥੇ ਤੇ ਮੈਂ ਵੀ ਇੱਕ ਡੇਕ।
ਤੇਰੇ ਜੰਮੇ ਹੋਣੀ ਗਾਹਾਂ
ਮੈਂ ਤਾਂ ਸਾਰੀਆਂ ਪੜਤੀਆਂ ਪਿਛਲੇ ਸਾਲ ਵਾਲੀਆਂ ਉੱਥੇ ਫਿਰ ਬੇੜਾ ਨਹੀਂ ਉਹ ਕਰਿਆ ਲੋਟ ਫੋਟ ਡੇਕ ਨਹੀਂ ਜੋ ਤੂੰ ਤੋਂ ਹੋ ਗਿਆ ਤਾਂ ਤੂੰ ਕਰਦਾ ਗਿਆ, ਤੂੰ ਤਾਂ ਫੈੜਤਾ।
ਕੀ ਹੋ ਗਿਆ ਕਿਉਂ? ਹੂੰ
ਮੈਂ ਚੱਲ ਫੇਰ ਲਾ ਦੂੰਗਾ, ਤੂੰ ਤਾਂ ਲੱਗਿਆ ਹੁੰਦਾ ਬੜਾ ਹੀ।
ਆਹੋ ਯਾਰ ਮੈਂ ਇਹ ਨਹੀਂ ਪੜਦੇ, ਕੌਣ ਪੜਦਾ ਹੈ?
ਬਸ ਲੇਬਰ ਨਾ ਪੁੱਛ ਤੂੰ, ਲੇਬਰ ਤਾਂ ਭਈਏ ਭਈਏ ਫਿਰਦਾ ਇੱਥੇ।
ਬਹੁਤ ਭਈਆ ਹੈ, ਹਰੇ ਇਹ ਮੈਂ ਕਹਿੰਦਾ ਯਾਰ ਕਿ ਰਾਜੇ ਦੇ ਪੱਟ ਕੇ ਗਏ ਆ ਉਹ।
ਪਤਾ ਨਹੀਂ
ਰਾਜੇ ਨੂੰ ਪੁੱਛਣ ਦੇ ਮੈਨੂੰ ਮਾੜਾ ਜਿਹਾ।
ਕੱਲੂ ਆਪਣੇ ਵੀ ਕੱਲੂ ਆਪਣੇ ਵੀ ਅੱਠ ਬੰਦੇ ਆਉਣੇ ਆ।
ਹੈ ਵਧੀਆ, ਜਿੰਨੇ ਆਉਣ ਨਾ ਥੋੜਾ।
ਥੋੜਾ ਤਾਂ ਹੈਗਾ, ਪਰ ਜੇ ਪਹਿਲਾਂ ਆਏ ਵੇ ਹੁੰਦੇ ਹੁਣ ਪੰਜ ਸੱਤ ਕਿੱਲੇ ਲਾ ਲੈਣੇ ਤੇ।
ਉਹ ਤਾਂ ਹੀ ਉਹ ਹੈ।
ਹੁਣ ਆਉਂਦੇ ਨੂੰ ਜੀਰੀ ਵੀ ਨਹੀਂ ਮਿਲਣੀ, ਹਰੇਕ ਨੇ ਅਗਲੇ ਨੇ ਕਰੇ ਵੇ ਆ, ਟੁੱਟਵੀਂ ਮਿਲਣੀ ਆ ਕਿੱਲੇ ਖੰਡ ਵਾਲੀ।
ਕਰੇ ਵੀ ਹੈ। ਟੁੱਟੀ ਵੀ ਮਿਲਣੀ ਕਿੱਲੇ ਖਾਂਦੇ ਰੇਕ ਨੇ ਲੱਗ ਲੱਗ ਗਏ।
ਤਕੜਾ ਪਲਾਟ ਨਹੀਂ ਉਹਨਾਂ ਨੂੰ ਮਿਲਣਾ ਜੇ ਕਿਤੇ ਕਹੇ ਵੀ ਜਿਹੜਾ ਤੇਰੇ ਦਸ ਕਿੱਲੇ, ਜਗਦੀਪ ਦੇ ਦਸ ਬਾਰਾਂ ਕਿੱਲੇ, ਇਹ ਚੀਜ਼ ਨਹੀਂ ਉਹਨਾਂ ਨੂੰ ਮਿਲਣੀ ਹੈਗੀ। ਉਹਨਾਂ ਨੂੰ ਸਾਡੇ ਵਰਗੇ ਮਿਲਨੇ ਆ ਦੋ ਚਾਰ ਕਿੱਲੇ ਵਾਲੇ ਬਸ, ਕਿੱਲੇ ਕਿੱਲੇ।
ਕਿੱਲਾ ਕਿੱਲਾ ਦੋ ਦੋ ਕਿੱਲੇ ਵਾਲੇ।
ਹਾਂ ਬਸ ਇਹੀ ਕੋਈ ਮਿਲਣਾ ਉਹਨਾਂ ਨੂੰ। ਉਹ ਟਰੈਕਟਰ ਆਪਣਾ ਆਉਂਦਾ ਕਿੱਥੇ ਬਾ ਕੇ ਆਇਆ?
ਹਾਂ ਉਹ ਬਾਕਾ ਨਮਾਨ
ਅੱਛਾ ਅੱਜ ਪਾਣੀ ਛੱਡਣਾ ਆ ਤੇਰੇ ਬੂਟਿਆਂ ਵਾਲਾ, ਫੇਰ ਕੱਦੂ ਕਰੂੰਗਾ ਇਹਨੂੰ।
ਹੱਥ ਛੱਡ ਦੇਣਾ ਜੇ ਭਾਈ। ਕੱਦੂ ਦੀ ਗੱਲ ਇੱਕਣੀ ਸੁੱਕ ਚ ਲਵਾ ਦੇਣੇ ਉਹਦਾ।
ਹੁਣ ਬਾਹ ਕੇ ਪਾਣੀ ਛੱਡ ਦੇਣਾ।
ਬਸ ਬਾਅਦ ਤਾਂ ਕੱਲ।
ਹਾਂ ਬਸ ਠੀਕ ਆ। ਕੋਈ ਕਹਿੰਦਾ ਮੈਂ ਜੜਾ ਕਰਕੇ ਕੱਦੂ ਵੀ ਨਹੀਂ ਹੁੰਦਾ, ਜਿੱਥੇ ਜੜ ਪੱਟੀ ਵੀ ਹੋਵੇ ਡੂੰਗੀ, ਉੱਥੇ ਉਹ ਟਰੈਕਟਰ ਥੱਲੇ ਨੂੰ ਗਿਰੀ ਜਾਂਦਾ।
ਹਾਂ ਉਹੀ ਗੱਲ ਹੈ। ਇੱਕ ਥੋੜੇ ਜੜਾਂ ਤੇਰੇ ਆਉਂਦੀਆਂ ਫਿਰ।
ਹਾਂ ਜੜਾ ਤੇਰੇ ਆਉਂਦੀਆਂ।
ਹੁਣ ਉੱਕਣੇ ਹੀ ਸੈੱਟ ਰਹਿਣਾ ਉਹਨਾਂ ਨੇ।
ਕੱਖ ਕੰਡਾ ਇੱਕ ਵੀ ਨਹੀਂ,
ਅੱਗੇ ਨਹੀਂ ਧੋ ਕੇ ਉੱਪਰ ਤੁਰਦੇ, ਜਿਹੜਾ ਗੁੱਲੇ ਤੁਰਦੇ ਫਿਰਦੇ ਸੀ ਨਾ ਮੱਕੀ ਵਾਲੀ, ਐਂ ਤੁਰਨਾ ਤਿਰਨਾ ਉਹਨਾਂ ਨੇ।
ਇੱਕ ਵੀ ਕੱਖ ਕੰਡਾ ਨਹੀਂ ਤੁਰਨਾ ਉਹਦੇ ਚ ਉੱਪਰ ਦੇਖੀ, ਜਿਹੜੇ ਆਪਾਂ ਸਿੱਧਾ ਕੱਦੂ ਕਰਕੇ ਲਾਉਂਦੇ ਆ ਨਾ, ਇੱਕ ਵੀ ਕੱਖ ਕੰਡਾ ਨਹੀਂ ਤੁਰਦਾ, ਉਹ ਥੱਲੇ ਦੱਬਿਆ ਰਹਿੰਦਾ।
ਹੈ ਹਾਂ ਨਹੀਂ ਤੁਰਦਾ।
ਗੰਨਾ ਵੀ ਨਹੀਂ ਉੱਪਰ ਆਉਂਦਾ ਹੈਗਾ। ਮੈਂ ਦੇਖਿਆ ਪਿਛਲੇ ਸਾਲ ਆਪਣੇ ਮੈਂ ਲਾਇਆ ਤਾਂ ਕੀਲਾ, ਇੱਕ ਵੀ ਡੱਕਾ ਨਹੀਂ ਉੱਪਰ ਆਇਆ।
ਹਾਂ ਤਾਂ ਬਾਤ ਤਾਂ ਸਵਾਦ ਤਾਂ
ਕਾਹਨੂੰ ਕੱਲ੍ਹ ਨੂੰ ਆ ਹੁਣ, ਕੱਲ੍ਹ ਨੂੰ ਬਾਉਣੇ ਭਰੇ ਅੱਜ ਸਾਰੇ ਮਿਸਤਰੀ ਤੋੜਤੇ, ਸੋਨੀ ਵੀ ਤੋੜਤਾ ਨਾ, ਇਹ ਤਾਂ ਬਾਹ ਲਿਆ ਤਿੰਨ ਦੋ ਵਾਰੀ ਤਵੀਆਂ ਗੱਲ।
ਵਧੀਆ ਨਾ ਠੀਕ ਹੈ।
ਹੁਣ ਕੱਲ੍ਹ ਨੂੰ ਹਲਾਂਗਾ ਬਾਹ ਕੇ, ਪਰਸੋਂ ਚੌਥੇ ਨਹੀਂ ਤੇ ਲੇਵਲ ਕਰਾ ਕੇ ਬਾਸ ਧਾਨ ਲਾ ਦੇਣੇ। ਜ਼ੀਰੋ ਲੇਵਲ ਪਰ ਇੱਕ ਨਹੀਂ ਲਾਉਣੇ ਮੈਂ ਵੀ। ਬਾਕੀ ਦੇਖਦੇ ਆ ਹੁਣ
ਆਹੋ
ਮੀਂਹ ਵੈਲ ਪਏ, ਮੌਸਮ ਠੰਡਾ ਜਿਹਾ ਹੋ ਜਵੇ, ਅੱਖਾਂ ਵੀ ਨਹੀਂ ਖੁੱਲਦੀਆਂ ਦੁਪਹਿਰੇ ਚ।
ਨਾ ਠੀਕ ਹੈ।
ਆਉਂਦਾ ਜਲਿਆ ਲੇਜਰ ਦਾ ਕੰਮ ਤਾਂ ਹਲੇ ਚੱਲਦਾ ਹੋਣਾ ਪੂਰਾ ਮਾਰੋ ਮਾਰ, ਹਲੇ ਵੀ ਲੋਕ
ਪੂਰਾ ਲੇਜ਼ਰ ਦਾ ਕੰਮ ਜਿੱਦਣ ਅਸੀਂ ਹੁਣ ਕਿਣੀਆਂ ਪੈ ਗਈਆਂ ਚਾਰ ਫੁੱਟ ਧਾਨ ਨਹੀਂ ਲਾਉਣ ਲੱਗ ਜਾਣਾ ਸੀ।
ਬਫੇ ਖੜਾ ਦੇਣਾ।
ਚੜਾ ਲੈਣਾ ਫੇਰ ਨਹੀਂ, ਫੇਰ ਆਪਣੇ ਵੀ ਦੇਖਣੀ ਬਈ ਫਸਲ।
ਹੂੰ ਆਹੋ ਇਹ ਤਾਂ ਹੈ, ਫੇਰ ਧਾਨਾ ਕਿ ਨਹੀਂ ਹੋ ਜਾਣਾ, ਫਸਲ ਵੀ ਦੇਖਣੀ ਆ।
ਹੋਰ ਹੋਰ
ਉੱਥੇ ਮਿੱਟੀ ਸਿੱਟ ਲਾ ਥੋੜੀ ਜੀ,
ਮਿੱਟੀ ਹਲੀ ਮੈਂ ਇੰਨੀ ਸੀਗੀ ਸਭ ਹੜ ਗਈ ਸਹੀ ਤੇ
ਉਹ ਗੈਲ ਬਚਦਾ। ਇੱਥੇ ਉੱਥੇ ਨਦੀ 'ਚ ਤਿੰਨ ਸੌ ਰੁਪਏ ਨੂੰ ਟਰਾਲੀ ਭਰ ਦੇ ਤੇ।
ਤਿੰਨ ਸੌ ਨੂੰ ਕਾਹਤੇ
ਹਾਂ ਉਹ ਸਫਾਈ ਲੱਗੇ ਵੇ ਤੇ ਨਦੀ ਦੀ ਮਨ ਹੈ।
ਫੇਰ ਕਰਾ ਲੈਣ ਦੱਸਣ
ਹੁਣ ਹਟ ਕੇ ਫੇਰ ਉਧਰ ਭਰ ਕੇ ਲਿਆਏ ਵੀਹ ਦਸ ਵੀਹ ਟਰਾਲੀਆਂ ਕਮਾਲਪੁਰ ਦੇ
ਲੈ। ਹੂੰ
ਬਹੁਤ ਲੱਗੇ ਵੇ ਤੇ।
ਏਦਾਂ ਦਾ ਥੋੜਾ ਪਤਾ ਨਹੀਂ ਲੱਗਿਆ ਇਹਦਾ ਇਹਦਾ
ਤੇਰੇ ਲਾਗ ਭਰਦੇ ਤੈਨੂੰ ਆਣ ਚ।
ਸਾਡੇ ਇੱਥੇ ਇੱਥੇ ਇੱਧਰ ਉੱਥੇ ਉੱਥੇ ਲਿਫਾਫੇ ਬਹੁਤ ਉੱਥੇ ਤਾਂ
ਹਾਂ ਪਤਾ ਨਹੀਂ ਉੱਥੇ ਭਰਦੇ ਤੇ ਮੈਂ ਦੇਖਿਆ।
ਉਹ ਡਰੇਨ ਦੇ ਨਾਲ ਨਾਲ ਪੱਟਦੇ ਹੋਣੇ ਆ।
ਹਾਂ ਹਾਂ
ਠੀਕ ਆ, ਪਾਲਾ ਪਾਸਾ ਪੱਟਦੇ ਹੋਣੇ ਡਰੇਨ ਵਾਲਾ ਵੀ ਹੜਾ ਹੀ ਸਾਲਾ ਹੈ ਵੀ
ਹਾਂ ਉੱਥੇ ਉੱਥੇ ਪੱਟਣ ਲੱਗੇ ਤੇ ਰਸਤਾ ਬਣਾਉਣ ਲੱਗੇ ਵੇ ਤੇ।
ਪਰਲੇ ਪਾਸੇ ਮਿਲਦੇ ਹੋਣੀ ਆ ਪਰਾਂ ਨੂੰ ਰਾਤ ਵਾਲੇ ਘੱਟ ਨੂੰ।
ਮੈਂ ਇੱਧਰ ਨੂੰ ਆਉਂਦੇ ਤੇ ਨਾ ਉਰਲੇ ਪਾਸੇ ਨੂੰ, ਬੁੱਢੇ ਭੋਰੇ ਵਾਲੇ ਨੂੰ, ਭੌਵਾਲ ਨੂੰ।
ਹਾਂ
ਐ ਹਾਂ ਮੁੰਡਾ ਪਛਾਣ ਵੀ ਨਹੀਂ ਹੁੰਦਾ ਹੁਣ ਤਾਂ ਪੰਜ ਸੱਤ ਦਿਨ। ਖੋਲ ਦੇ ਖੋਲ ਦੇ, ਤੂੰ ਆਪਣੀ ਵੀ ਸੈਨਾ ਆ ਜਾਣੀ। ਹੋ ਕੱਲ੍ਹ ਨੂੰ ਆਪਣੀ ਵੀ ਸੈਨਾ ਆ ਜਾਣੀ।
ਲੰਕਾ ਸੈਨਾ ਨੇ ਕਰਨ ਆਉਣਾ ਘਰ ਉਰੇ ਤੁਸੀਂ।
ਹੁਣ ਲੰਕ ਐਂਡ ਚ ਆਉਣਾ ਫਿਰ, ਜਾਂ ਸਾਰਾ ਕੁਝ ਪਾਣਾ ਬੀਤ ਲਿਆ। ਉਹੀ ਹੱਦ ਆ ਤਾਂ ਮੈਨੂੰ
ਜਿਨ੍ਹਾਂ ਨੇ ਜੀਰੀ ਫੜਾਉਣੀ ਦੀ ਬੰਦਿਆਂ ਨੂੰ ਫੜਾਤੀ ਅਗਲੇ ਨੇ।
ਉਹਨਾਂ ਦੇ ਕਿੱਲੇ ਦੋ,
ਉਹਨਾਂ ਨੂੰ ਕੰਮ ਤਾਂ ਮਿਲਣਾ ਜੇ ਮੀਂਹ ਪੈ ਗਿਆ ਤਕੜਾ।
ਉਹ ਵੀ ਕਿੱਲੇ ਦੋ ਕਿੱਲੇ ਵਾਲੇ ਮਿਲਨੇ ਉਹਨਾਂ ਨੂੰ ਹੁਣ।
ਮੈਂ ਤੈਨੂੰ ਕਿਆ ਕਹਿੰਦਾ।
ਤਕੜੇ ਬੰਦਿਆਂ ਨੇ ਸਾਰਿਆਂ ਨੇ ਜਿਹਕੋ ਦਸ ਦਸ ਪੰਜ ਦਸ ਕਿੱਲੇ ਅਗਲੇ ਨੇ ਬੰਦੇ ਆਪਣੇ ਕਰ ਲਏ ਲਾ ਲਏ। ਹੁਣ ਤੂੰ ਉਦੋਂ ਦਾ ਡੀਕਦਾ ਉਹਨਾਂ ਨੂੰ, ਤੂੰ ਮਤਲਬ ਜਗਦੀਪ ਉਦੋਂ ਦਾ ਕੱਦੂ ਕਰੀ ਬੈਠਾ, ਰੋਜ਼ ਵੀਡੀਓ ਕਾਲ ਕਰਕੇ ਨਾ ਜਗਦੀਪ ਦੀ ਪਨੀਰੀ ਦੇਖੀ ਜਾਂਦਾ ਲੈ। ਹੋ
ਉਹ ਸਰਬਜੀਤ ਓਏ ਸਰਜੀਤ,
ਉਹ ਇਹਦਾ ਦੂਈ ਰਮੇਸ਼ ਵਾਲੇ ਆ ਯਾਰ।
ਉਹ ਕਿਹੜੇ ਬੰਦੇ ਆ ਇਹ?
ਉਹਨੂੰ ਤਾਂ ਆਪ ਨਹੀਂ ਪਤਾ, ਮੰਡਦੇ ਆ।
ਇਹ ਬਸ ਮੇਰੇ ਕੋਲ ਇਹ ਲੰਘ ਰਮੇਸ਼।
ਹਾਂ, ਉਹ ਉਹਦੀ ਰੋਜ਼ ਪਨੀਰੀ ਦੇਖੀ ਆ ਵੀਡੀਓ ਕਾਲ ਕਰਕੇ, ਸਰਦਾਰ ਜੀ ਪਨੀਰੀ ਤੇ ਦਿਖਾ ਦੇ ਕਹੀ ਜੀ ਹੋਊਗੀ। ਜਗਦੀਪ ਦਾ ਪਨੀਰ ਦੇਖੀ ਜਾ, ਲਾਉਣ ਤਾਂ ਆ ਜਾ ਇਹਨੂੰ।
ਆਹੋ, ਖੜਾ ਟਰੈਕਟਰ ਹੁਣ ਚੱਲੀਏ ਪਹਿਲੇ
ਮੇਰੀ ਤਾਂ
ਨਾ ਪਨੀਰੀ ਤੇਰੀ ਵਧੀਆ ਛੱਬੀ ਆਹ ਪਨੀਰੀ ਇੱਕ ਨੰਬਰ ਆ।
ਲਾਂਗਣ ਆਪਾਂ ਨੂੰ। ਹੋ ਪਨੀਰ ਤਾਂ ਬਹੁਤ ਕੰਮ ਦੀ ਆ, ਪੋਲੀ ਪਈ ਆ ਇੱਕ ਐ ਦੇਖ ਐ ਚੱਕ ਹੁੰਦੀ ਬਸ,
ਪੱਟ ਕੇ ਦੇਖ ਲੈ ਡੱਕਾ, ਜੇ ਤੈਨੂੰ ਕੋਈ ਡਾਊਟ ਲੱਗਦਾ ਏ ਤਾਂ ਸਲਫਰ ਸਿੱਟਦੀ ਬਸ।
ਲੋੜੇ ਨਹੀਂ।
ਲੋੜੀ ਨਹੀਂ, ਪੋਲੀ ਪਈ ਆ, ਪੋਲੀ ਪੋਲੀ ਐ ਪੱਧਰ ਤੇ ਪੱਟਣੇ ਵਾਲੀ ਐ।
ਹਾਂ ਬਸ, ਨਹੀਂ ਕਈ ਵਾਰੀ ਕੋਈ ਡਾਊਟ ਹੁੰਦਾ ਨਾ, ਪੱਟ ਨਹੀਂ ਹੁੰਦੀ ਤਾਂ ਸਲਫ ਸਲਫਰ ਪਾ ਦੀ ਬਸ। ਪੱਧਰ ਦੀ ਪਟਾਈ, ਫਾਇਦਾ ਵੀ ਤਾਂ ਹੀ ਆ, ਫਿਰ ਹਵਾ ਪੈ ਕੇ ਨਾ।
ਹਾਂ
ਗਾਹਲੀ ਦੇਖਦਾ ਕਿਆ ਕਹਿੰਦੀ ਆ ਹੁਣ।
ਹੈ ਗੱਬੇ ਵਾਲੀ, ਗੱਬੇ ਵਾਲੀ ਪਨੀਰੀ ਦੇ ਨਾਲ ਵੀ ਵਧੀਆ।
ਹਾਂ, ਉਹਦਾ
ਉਹ ਗਾਹਲੀ ਦੇਖੀ ਹਲੇ ਦਸ ਦਿਨ।
ਉਹ ਸਾਲੀ ਪਨੀਰੀ ਤੇਰੀ ਮੀਂਹ ਨੇ ਮੀਂਹ ਨੇ ਇਕੱਠੀ ਕਰਤੀ ਉਹ।
ਉਹ ਇਕੱਠੀ ਕਰਤੀ ਮੀਂਹ ਨੇ, ਮੀਂਹ ਨੇ ਇਕੱਠੀ ਕਰ।
ਚੱਲ ਫਿਰ ਵੀ ਲੱਗਾ ਦੇਣੀ।
ਉਹ ਲਾ ਤਾਂ ਬਥੇਰੀ ਦੇਣੀ, ਗੱਬੇ ਵਾਲੀ ਪਨੀਰੀ ਦਿਖਦੀ ਤੇਰੀ ਬਹੁਤ ਵਧੀਆ। ਉਹ ਚ ਯੂਰੀਆ ਵੱਧ ਵੱਜਿਆ ਵਾ, ਉਰੀ ਤੇ ਦੱਸਦੀ ਆ ਉਹ। ਹਾਂ ਵੀ ਯੂਰੀਏ ਦੀ ਮਾਤਰਾ ਜ਼ਿਆਦਾ।
ਕਿਆ ਕਰਨਾ ਹੁਣ ਦੱਸ।
ਚੱਲ ਠੀਕ ਆ।
ਹੋ ਚੰਗਾ ਜੀ।